ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਲੈ ਕੇ ਆਈ ਹੂੰ ਜੀ ਐਮਬ੍ਰੋਇਡਰੀ ਮਸ਼ੀਨ। ਇਹ ਆਟੋਮੈਟਿਕ ਮਸ਼ੀਨ ਹੈ ਜੀ ਤੇ ਇਹਦੇ 'ਚ ਆਪਾਂ ਕਿਆ ਕਰ ਸਕਦੇ ਹਾਂ, ਕੰਪਿਊਟਰ ਕੇ ਜ਼ਰੀਏ ਜੋ ਵੀ ਤੁਹਾਨੂੰ ਡਿਜ਼ਾਈਨ ਚਾਹੀਦਾ, ਆਪਾਂ ਸੇਮ ਐਜ਼ ਬਣਾ ਕੇ ਤੁਹਾਨੂੰ ਦਊਂਗੇ ਜੀ। ਤੁਸੀਂ ਇੰਸਟਾਗ੍ਰਾਮ ਤੋਂ, ਪਿੰਟਰੈਸਟ ਤੋਂ, ਕਿਤੋਂ ਵੀ ਮੈਨੂੰ ਕੋਈ ਵੀ ਡਿਜ਼ਾਈਨ ਜਿਵੇਂ ਮੈਨੂੰ ਸੈਂਡ ਕਰਦੇ ਹੋ, ਮੈਂ ਤੁਹਾਨੂੰ ਸੇਮ ਐਜ਼ ਹਫਤੇ ਕੇ ਵਿੱਚ ਵਿੱਚ ਤੁਹਾਨੂੰ ਰੈਡੀ ਕਰਕੇ ਦਊਂਗੀ ਜੀ, ਠੀਕ ਹੈ। ਬਾਕੀ ਪਹਿਲੇ ਕਿਆ ਹੁੰਦਾ ਤਾ, ਜਿਵੇਂ ਮੇਰੇ ਕੋਲ ਬੁਕਿੰਗ ਆਉਂਦੀ ਤੀ ਅਤੇ ਉਹ ਕਾਰੀਗਰਾਂ ਕੋਲ ਭੇਜਣੀ ਹੁੰਦੀ ਤੀ ਔਡਰ, ਅਤੇ ਉਹਨੂੰ ਟਾਈਮ ਲੱਗ ਜਾਂਦਾ ਤਾ, ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਪ੍ਰੋਬਲਮ ਹੁੰਦੀ ਤੀ। ਅਤੇ ਕਈ ਵਾਰੀ ਕਿਆ ਹੁੰਦਾ ਤਾ ਕਿ ਡਿਜ਼ਾਈਨ ਮਾ ਥੋੜ੍ਹੇ ਬਹੁਤੇ ਚੇਂਜਿਸ ਹੋ ਜਾਂਦੇ ਤੇ, ਪਰ ਹੁਣ ਇਹ ਹੈ ਜੋ ਤੁਸੀਂ ਕਹੋਗੇ ਸੇਮ ਇੱਕ ਹੀ ਇਹ ਡਿਸਪਲੇ ਹੈ। ਡਿਸਪਲੇ 'ਤੇ ਜਿਵੇਂ ਆਪਾਂ ਕੋਈ ਵੀ ਡਿਜ਼ਾਈਨ ਇੱਥੇ ਸੈੱਟ ਕਰੂੰਗੇ, ਉਹੀ ਡਿਜ਼ਾਈਨ ਇਹ ਆ ਇਹਦਾ ਫਰੇਮ ਹੈ ਜੀ ਇੱਥੇ, ਉਹੀ ਡਿਜ਼ਾਈਨ ਇਸ ਫਰੇਮ ਕੇ ਵਿੱਚ ਸੈੱਟ ਹੋ ਕੇ ਆਪਣੇ ਆਪ ਸਾਈਜ਼ ਕੇ ਅਕੋਰਡਿੰਗ, ਆਪਾਂ ਨੇ ਸਾਈਜ਼ ਮੈਂਸ਼ਨ ਕਰਨਾ ਹੈ ਜੀ ਇੱਥੇ, ਸਾਈਜ਼ ਕੇ ਅਕੋਰਡਿੰਗ ਇਹਦੇ ਵਿੱਚ ਬਿਲਕੁਲ ਓਕੇ ਹੋ ਕੇ ਆਊਗਾ ਜੀ। ਪਲੀਜ਼ ਵਿਜ਼ਿਟ ਕਰੋ ਜੀ ਨਵੇਂ ਨਵੇਂ ਸੂਟ ਕਢਾਈਆਂ ਕਰਾਉਣ ਵਾਸਤੇ। ਜਿਵੇਂ ਤੁਸੀਂ ਕੋਈ ਵੀ ਛੋਟਾ ਮੋਟਾ ਲੋਗੋ ਬਣਵਾਉਣਾ ਹੈ ਟੀ-ਸ਼ਰਟ 'ਤੇ, ਸ਼ਰਟ 'ਤੇ, ਅਤੇ ਅੱਜ ਕੱਲ੍ਹ ਜਿਵੇਂ ਲੋਈਆਂ 'ਤੇ ਖੰਡੇ ਕਾ ਪ੍ਰੋਫੈਸ਼ਨ ਚੱਲ ਰਿਹਾ ਹੈ ਅਤੇ ਚਾਰ ਕੋਰਨਰਾਂ 'ਤੇ ਬਾਜ ਬਣੇ ਹੁੰਦੇ ਆ, ਤੁਸੀਂ ਮਤਲਬ ਉਹ ਚੀਜ਼ ਮੇਰੇ ਕੋਲ ਬਣਵਾ ਸਕਦੇ ਹੋ। ਆਓ ਜੀ, ਜ਼ਰੂਰ Mehar Boutique 'ਤੇ ਵਿਜ਼ਿਟ ਕਰੋ, ਤੁਹਾਨੂੰ ਇੱਥੇ ਨਵੇਂ ਨਵੇਂ ਡਿਜ਼ਾਈਨ ਅਤੇ ਨਵੀਆਂ ਨਵੀਆਂ ਚੀਜ਼ਾਂ ਮਿਲਣਗੀਆਂ ਜੀ। ਜਿਵੇਂ ਸਾਡੇ ਡਿਜ਼ਾਈਨ ਪਹਿਲੇ ਵੀ ਬਹੁਤ ਫਿਨਿਸ਼ਿੰਗ ਤੋਂ ਬਣੇ ਹੁੰਦੇ ਆ, ਅਤੇ ਮੈਨੂੰ ਉਮੀਦ ਹੈ ਵੀ ਇਹ ਹੁਣ ਇਹ ਤੋਂ ਬਾਅਦ ਹੋਰ ਵੀ ਜ਼ਿਆਦਾ ਵਧੀਆ ਬਣਨਗੇ, ਠੀਕ ਹੈ ਜੀ। ਓਕੇ ਜੀ, ਮੈਨੂੰ ਸਬਸਕ੍ਰਾਈਬ ਕਰੋ। Thank you ਜੀ।